ਅਕਾਲੀ ਦਲ ਹੈ। ਲੈ ਵੀ ਆ ਬੀਬੀ ਹੈ ਨਾ ਜਿਹੜੀ, ਇਹਨੂੰ ਪੰਦਰਾਂ ਸਾਲ ਹੋ ਗਏ ਐਮਪੀ ਬਣਦੀ। ਲੈ ਐਡੀ ਵੱਡੀ ਗਿਣਤੀ 'ਚ ਤੁਸੀਂ ਅੱਜ ਇੱਥੇ ਬੈਠੇ ਹੋ, ਆ ਮੇਰੀਆਂ ਸਤਿਕਾਰਯੋਗ ਬੀਬੀਆਂ ਮਾਈਆਂ ਬੈਠੀਆਂ, ਉਹ ਵੀ ਬੀਬੀ ਹੈ ਜਿਹੜੀ ਪੰਦਰਾਂ ਸਾਲ ਤੋਂ ਐਮਪੀ ਬਣੀ ਹੈ। ਕਿਸੇ ਕੋਲੇ ਉਹਦਾ ਟੈਲੀਫੋਨ ਨੰਬਰ ਹੈਗਾ? ਬੀਬੀ ਕੋਲੇ ਕਿਸੇ ਦਾ ਬੀਬੀ ਦਾ ਟੈਲੀਫੋਨ, ਐਮਪੀ ਹੈ, ਟੈਲੀਫੋਨ ਨੰਬਰ ਹੈਗਾ? ਬੋਲਦੀ ਨਹੀਂ ਯਾਰ। ਤੁਹਾਡੇ ਕੋਲ, ਤੁਹਾਨੂੰ ਤਾਂ ਦੇ ਕੇ ਗਈ ਹੋਣੀ ਆ ਉਹ, ਹੈਂ? ਕਿ ਕਦੇ ਕਿ ਕਦੇ ਮੈਂ ਕਦੇ ਲੋੜ ਪੈ ਗਈ ਬੀਜੀ ਕਿ ਮੈਨੂੰ ਫੋਨ ਕਰਦੀ, ਮੈਂ ਤੇਰੀ ਦੁੱਖ ਤਕਲੀਫ ਦੂਰ ਕਰ ਦੂੰਗਾ, ਕਰ ਦੂੰਗੀ? ਨਹੀਂ ਨਾ। ਮੈਂ ਹੋਰ ਦੱਸ ਦਿੰਦਾ ਤੁਹਾਨੂੰ, ਇੱਕ ਹੋਰ ਗੱਲ ਦੱਸ ਦਿੰਦਾ ਤੁਹਾਨੂੰ। ਇਹਨੂੰ ਪੰਦਰਾਂ ਸਾਲ ਹੋ ਗਏ ਐਮਪੀ ਬਣੀ ਨੂੰ ਤੇ ਆਪਣੇ ਪਿੰਡ 'ਚ ਜਥੇਦਾਰ ਹੋਣੇ ਆ। ਇੱਥੇ ਤਾਂ ਨਹੀਂ ਬੈਠੇ ਕੋਈ ਜਥੇਦਾਰ? ਅਕਾਲੀ ਦਲ ਦਾ ਕੋਈ ਬੈਠਾ? ਉਹ ਕੋਈ ਸ਼- ਸ਼ਰਮ ਵਾਲੀ ਗੱਲ ਨਹੀਂ। ਤੁਸੀਂ ਤੁਸੀਂ ਅਕਾਲੀ ਦਲ ਆ, ਉਹ ਬੈਠਾ ਜਥੇਦਾਰ। ਬਜ਼ੁਰਗਾ, ਕੀ ਕੀ ਨਾਮ ਹੈ ਤੁਹਾਡਾ? ਜੋਗਿੰਦਰ ਸਿੰਘ। ਲੈ ਆ ਇੱਧਰ ਧਿਆਨ ਦਿਓ, ਉਹ ਇੱਧਰ ਧਿਆਨ ਦਿਓ। ਜੋਗਿੰਦਰ ਸਿੰਘ ਜੀ, ਤੁਸੀਂ ਅਕਾਲੀ ਦਲ ਦੇ ਸਿਰਕੱਢ ਆਗੂ ਹੋਣਾ ਪਿੰਡ ਦੇ। ਲੈ ਮੇਰੇ ਨਾਲ ਕੱਲ੍ਹ ਨੂੰ ਬਾਦਲ ਪਿੰਡ ਚੱਲੋ, ਠੀਕ ਹੈ ਨਾ? ਆਪਾਂ ਹਰਸਿਮਰਤ ਨੂੰ ਮਿਲਦੇ ਆ। ਸ਼ਰਤ ਹੈ ਨਾ ਤੁਹਾਡਾ ਨਾਂ ਜਾਣੂਗੀ, ਨਾ ਇਹ ਜਾਣੂਗੀ ਕਿਹੜੇ ਪਿੰਡੋਂ ਤੁਸੀਂ ਆਏ ਹੋ। ਪੰਦਰਾਂ ਸਾਲ ਹੋ ਗਏ, ਦੱਸੋ ਤੁਹਾਨੂੰ ਜਾਣ- ਜਾਣਦੀ ਹੈ ਤੁਹਾਨੂੰ? ਨਾ ਦੇਖੋ, ਤੁਹਾਡਾ ਨਾਂ ਜਾਣੇ। ਦੇਖੋ, ਪੰਦਰਾਂ ਸਾਲ ਬਹੁਤ ਸਮਾਂ ਹੁੰਦਾ ਹੈ, ਇੱਕ ਇੱਕ ਬੱਚੇ ਦਾ ਨਾਂ ਜਾਣ ਜਾਂਦਾ ਹੈ। ਤੁਹਾਡੇ ਬੀਬੀਆਂ ਚੋਂ ਕਿਸੇ ਦਾ ਨਾਂ ਜਾਣਦੀ ਆ ਉਹ? ਨਹੀਂ ਜਾਣਦੀ। ਫਿਰ ਛੱਡੋ, ਫਿਰ ਉਹਦਾ ਕਰਾਉਣਾ ਕੀ ਹੈ? ਉਹ ਕਿਤੇ ਹੁਣ ਵੋਟਾਂ ਨਾ ਪਾ ਦਿਓ ਉਹਨੂੰ ਗਲਤੀ ਨਾਲ। ਹੋਰ ਦੱਸ ਦਿਆਂ ਤੁਹਾਨੂੰ, ਉਹ ਪੰਦਰਾਂ ਸਾਲਾਂ 'ਚ ਨਾ ਕਿਸੇ ਨੂੰ ਜਾਣਦੀ ਹੈ, ਨਾ ਪਹਿਚਾਣਦੀ ਹੈ, ਨਾ ਕਿਸੇ ਕੋਲੇ ਉਹਦਾ ਟੈਲੀਫੋਨ ਨੰਬਰ ਹੈ। ਲੈ ਜੀਤ ਮਹਿੰਦਰ ਦਾ ਟੈਲੀਫੋਨ ਨੰਬਰ ਹਰ ਇੱਕ ਬੱਚੇ ਕੋਲੇ। ਤਲਵੰਡੀ 'ਚ ਕਿਸੇ ਨੂੰ ਜਾ ਕੇ ਪੁੱਛ ਲਓ ਕਿ ਜੀਤ ਮਹਿੰਦਰ ਦਾ ਟੈਲੀਫੋਨ ਨੰਬਰ ਹੈਗਾ? ਉਹ ਹਾਂ ਹੈਗਾ। ਗੱਲ ਕਰਦਾ ਹੈ, ਹਾਂ ਸਿੱਧੀ ਕਰਦਾ ਹੈ। ਮੇਰੇ ਨਾ ਕੋਈ ਪੀਏ ਨਹੀਂ ਰੱਖਿਆ ਮੈਂ ਕਦੇ। ਸੁਣੋ ਗੱਲ, ਮੈਂ ਨਾ ਕਦੇ ਪੀਏ ਨਹੀਂ ਰੱਖਿਆ, ਮੈਂ ਆਪਦਾ ਫੋਨ ਆਪ ਚੱਕਦਾ। ਜੇ ਨਾ ਚੱਕ ਸਕਾਂ, ਮੈਂ ਵਾਪਸ ਕਰਦਾ। ਇਹ ਮੇਰੀ ਸ਼ੁਰੂ ਤੋਂ ਆਦਤ ਹੈ। ਨਾ ਹੀ ਪੱਚੀ ਸਾਲਾਂ 'ਚ ਮੈਂ ਆਪਦਾ ਨੰਬਰ ਬਦਲਿਆ, ਉਹੀ ਮੇਰਾ ਨੰਬਰ ਹੈ। ਮੇਰੇ ਖਿਆਲ ਮੋਫਰ ਸਾਹਿਬ ਨੇ ਵੀ ਨਹੀਂ ਬਦਲਿਆ ਨੰਬਰ। ਉਹ ਅਠਾਨਵੇਂ ਇੱਕ ਚਾਰ ਜ਼ੀਰੋ ਸਤਾਸੀ ਨੌਂ ਇੱਕ ਦੋ, ਇਹੀ ਹੈ ਨਾ? ਤੇ ਤੁਹਾਨੂੰ ਨਹੀਂ ਯਾਦ, ਮੈਨੂੰ ਯਾਦ ਹੈ। ਨਾ ਭੂੰਦੜ ਦਾ ਭੂੰਦੜ ਕੋਈ ਬੰਦਾ ਹੈ ਯਾਰ? ਭੂੰਦੜ ਦੀ ਗੱਲ ਨਾ ਕਰਿਆ ਕਰੋ। ਉਹਨੇ ਜੋ ਨੁਕਸਾਨ ਇਸ ਹਲਕੇ ਦਾ ਕੀਤਾ ਨਾ, ਕੋਈ ਕਰ ਹੀ ਨਹੀਂ ਸਕਦਾ। ਅਠਾਰਾਂ ਸਾਲ ਰਹਿ ਗਿਆ ਉਹ ਐਮਪੀ, ਪਹਿਲਾਂ ਮੰਤਰੀ ਰਹਿ ਗਿਆ, ਡੱਕਾ ਨਹੀਂ ਕੀਤਾ। ਦੱਸੋ, ਅਠਾਰਾਂ ਸਾਲ ਚ ਕੁਝ ਕੀਤਾ ਭੂੰਦੜ ਨੇ? ਅਠਾਰਾਂ ਸਾਲ ਚ ਕੁਝ ਕੀਤਾ ਵਿਕਰਮ? ਇੱਕ ਐਮਪੀ ਨੂੰ ਦਸ ਕਰੋੜ ਰੁਪਇਆ ਮਿਲਦਾ ਸਾਲ ਦਾ, ਅਠਾਰਾਂ ਸਾਲਾਂ ਚ ਇੱਕ ਸੌ ਅੱਸੀ ਕਰੋੜ ਬਣ ਗਿਆ। ਸੋ ਮੈਂ ਕਹਿ ਰਿਹਾ ਸੀ ਕਿ ਇੱਕ ਪਾਸੇ ਬੀਜੇਪੀ ਹੈ, ਇੱਕ ਪਾਸੇ ਅਕਾਲੀ ਦਲ ਹੈ ਤੇ ਇੱਕ ਪਾਸੇ ਆਮ ਆਦਮੀ ਪਾਰਟੀ ਹੈ। ਇਹਨਾਂ ਨੂੰ ਸਾਰਿਆਂ ਨੂੰ ਛੱਡੋ। ਤੁਹਾਡੇ ਕੋਲੇ ਤੁਹਾਡੇ ਆਪ ਦੀ ਪਾਰਟੀ, ਪੰਜੇ ਵਾਲੀ ਪਾਰਟੀ ਹੈ। ਤੁਸੀਂ ਮੈਨੂੰ ਜਿਤਾ ਕੇ ਦਿੱਲੀ ਭੇਜੋ ਕਿ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਿਹੜੀਆਂ ਤੁਹਾਡੀਆਂ ਕੋਈ ਸਮੱਸਿਆਵਾਂ ਨੇ, ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਨੇ, ਪਹਿਲ ਦੇ ਆਧਾਰ ਤੇ ਵਿਕਰਮ, ਮੈਂ ਤੇ ਮੋਫਰ ਸਾਹਿਬ ਆਈਂ ਬੈਠ ਕੇ ਅਫਸਰ ਲਿਆਵਾਂਗੇ ਇੱਥੇ। ਐਮਪੀ ਦੀ ਬੜੀ ਤਾਕਤ ਹੁੰਦੀ ਹੈ, ਐਮਪੀ ਦੀ ਬੜੀ ਤਾਕਤ ਹੁੰਦੀ ਹੈ, ਇਹ ਵਰਤਣੀ ਆਉਣੀ ਚਾਹੀਦੀ ਹੈ। ਮੈਂ ਵਰਤ ਕੇ ਦਿਖਾਊਂਗਾ ਤੁਹਾਨੂੰ। ਪਹਿਲੀ ਵਾਰ ਹੋਊਗਾ, ਹਰਸਿਮਰਤ ਜਿੱਤਦੀ ਹੈ ਤਾਂ ਬਾਦਲ ਦੀ ਐਮਪੀ ਹੈ। ਖੁੱਡੀਆਂ 'ਚ ਜਿੱਤ ਕੇ ਭੇਜੋਗੇ ਇੱਥੇ, ਉਹ ਖੁੱਡੀਆਂ ਵਾਲੇ ਦਾ ਐਮਪੀ ਹੋਏਗਾ। ਜੀਤ ਮਹਿੰਦਰ ਨੂੰ ਜਿਤਾ ਕੇ ਭੇਜੋਗੇ ਤਾਂ ਤੁਹਾਡਾ ਐਮਪੀ ਹੋਏਗਾ, ਤੁਹਾਡਾ ਆਪਦਾ ਐਮਪੀ ਹੋਏਗਾ। ਇਹ ਪਹਿਲੀ ਵਾਰ ਹੋਊਗਾ ਕਿ ਤੁਸੀਂ ਲੋਕੀ ਆਪਦਾ ਐਮਪੀ ਆਪ ਜਿਤਾਓਗੇ। ਸੋ ਜ਼ਿਆਦਾ ਨਾ ਕਹਿੰਦਾ ਹੋਇਆ, ਅੱਗੇ ਪਹਿਲਾਂ ਲੇਟ ਹੋਈ ਜਾਂਦੇ ਆ, ਫਿਰ ਗੱਲਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਹੀ ਹੁੰਦੀਆਂ। ਤੇ ਹੁਣ ਤਾਂ ਪਤਾ ਲੱਗ ਗਿਆ ਨਾ, ਹੁਣ ਤਾਂ ਨਹੀਂ ਗਲਤੀ ਕਰਦੀਆਂ। ਪਰ ਠੀਕ ਹੈ, ਧੰਨਵਾਦ ਤੁਹਾਡਾ। ਹੁਣ ਤੁਸੀਂ ਪੰਜੇ ਤੇ ਪੰਜੇ ਤੇ ਬਟਨ ਦੱਬ ਕੇ ਆਪਦੇ ਜੀਤ ਮਹਿੰਦਰ ਨੂੰ ਜਿਤਾ ਦਿਓ। ਜਿੱਤਣ ਤੋਂ ਬਾਅਦ ਨਾ ਫੇਰ ਆਉਂਗਾ ਇੱਥੇ, ਫੇਰ ਆ ਕੇ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰੂੰਗਾ। ਤੁਹਾਡੇ ਕੰਮ ਜਿਹੜੇ ਨੇ ਉਹ ਤੁਹਾਨੂੰ ਮੈਂ ਦੱਸਾਂ, ਦੋ ਤਿੰਨ ਕੰਮ ਕਰਨ ਵਾਲੇ ਨੇ, ਜਲਦੀ ਜਲਦੀ ਚ ਮੁਕਾ ਦਿੰਦਾ। ਇੱਕ ਤਾਂ ਨਾ ਚਿ- ਇੱਕ ਤਾਂ ਚਿੱਟਾ ਖਤਮ ਕਰਨ ਵਾਲਾ ਹੈ। ਇੱਕ ਤਾਂ ਚਿੱਟਾ ਖਤਮ ਕਰਨ ਵਾਲਾ ਹੈ। ਬੀਜੀ, ਜਿਹਦੇ ਘਰ 'ਚ ਚਿੱਟਾ ਵੜ ਜਾਂਦਾ ਨਾ, ਉਹਦਾ ਘਰ ਬਰਬਾਦ ਹੋ ਜਾਂਦਾ ਹੈ। ਛੋਟੇ ਛੋਟੇ ਅੱਜ ਅੱਜ ਕੱਲ ਮੌਤ ਹੋਈ ਹੈ। ਦੇਖੋ, ਹਰ ਘਰ ਦਾ ਇਹੀ ਸਮੱਸਿਆ ਹੈ। ਡਰ ਲੱਗਦਾ ਕਿ ਕਿਤੇ ਮੇਰਾ ਬੱਚਾ, ਮੇਰਾ ਭਰਾ ਕਿਤੇ ਚਿੱਟੇ ਤੇ ਨਾ ਲੱਗ ਜੇ। ਮੈਂ ਘਰ ਦੇਖਿਆ ਜਾ ਕੇ, ਮੈਂ ਨਾ ਘਰਾਂ 'ਚ ਗਿਆ, ਉਹ ਘਰਾਂ 'ਚ ਜਿੱਥੇ ਇੱਕ ਇੱਕ ਬੱਚਾ ਇਕੱਲਾ ਤੇ ਉਹ ਚਿੱਟੇ ਨਾਲ ਉਹਦੀ ਮੌਤ ਹੋ ਗਈ। ਇੱਥੇ ਤੱਕ ਕਿ ਇੰਜੈਕਸ਼ਨ ਲਾ ਰਿਹਾ ਸੀ, ਇੰਜੈਕਸ਼ਨ ਇੰਨਾ ਟਾਈਮ ਨਹੀਂ ਲੱਗਿਆ ਕਿ ਉਹ ਇੰਜੈਕਸ਼ਨ ਬਾਅਦ ਚੋਂ ਬਾਹਰ ਕੱਢ ਲੇ, ਉੱਥੇ ਹੀ ਮੌਤ ਹੋ ਗਈ। ਮੈਂ ਉਹ ਮਾਪਿਆਂ ਨੂੰ ਮਿਲਿਆ, ਦੋਨੋਂ ਰੋ ਪਏ। ਮੈਨੂੰ ਕਹਿੰਦੇ, ਕਾਕਾ, ਇਸ ਤੋਂ ਚੰਗਾ ਤਾਂ ਰੱਬ ਸਾਨੂੰ ਦੋਨਾਂ ਨੂੰ ਚੱਕ ਲੈਂਦਾ, ਸਾਨੂੰ ਦੋਨਾਂ ਨੂੰ ਚੱਕ ਲੈਂਦਾ। ਸਾਡਾ ਸਤਾਰਾਂ ਸਾਲ ਦਾ ਨੌਜਵਾਨ ਮੁੰਡਾ ਚੱਕ ਕੇ ਲੈ ਗਿਆ ਰੱਬ। ਮੈਂ ਕਿਹਾ।